ਜੋ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਬੀਜਪੀ ਸਾਹਿਬ ਡੀਆਈਜੀ ਫਿਰੋਜ਼ਪੁਰ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਯੁੱਧ ਨਸ਼ਾ ਵਿਰੋਧ 1 ਮਾਰਚ ਤੋਂ ਸਟਾਰਟ ਹੋਇਆ ਸੀਗਾ ਉਹਦੇ ਤਹਿਤ ਅਸੀਂ ਲਗਾਤਾਰ ਹੀ ਤਰਨਤਾਨ ਦੀ ਪੁਲਿਸ ਐਨਡੀਪੀਐਸ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ ਐਫਆਈਆਰ ਵੀ ਰਜਿਸਟਰ ਕੀਤੀ ਗਈ ਹੈ ਤੇ ਉਹਨਾਂ ਸਾਰਿਆਂ ਅਰੈਸਟ ਕਰਕੇ ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ ਉਹਦੇ ਤਹਿਤ ਪਬਲਿਕ ਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੀ ਸੋਹਣੀ ਇਨਫੋਰਮੇਸ਼ਨ ਨੈਟਵਰਕ ਡਵੈਲਪ ਕੀਤਾ ਹੈ ਉਹਦੇ ਤਹਿਤ ਸਾਡੀ ਸੀਆਈਏ ਸਟਾਫ ਦੀ ਟੀਮ ਨੂੰ ਅ ਅੰਡਰ ਸੁਪਰਵੀਜ਼ਨ ਆਫ ਐਸਪੀਡੀ ਅਜੇ ਰਾਜ ਜੀ ਡੀਐਸਪੀ ਗੋਵਿੰਦਵਾਲ ਸਾਹਿਬ ਅਤਲ ਸੋਨੀ ਡੀਐਸਪੀ ਸਪੈਸ਼ਲ ਕਰਾਇਮ ਗੁਰਿੰਦਰਪਾਲ ਨਾਗਰਾ ਤੇ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਤੇ ਸੀਏ ਸਟਾਫ ਦੇ ਇੰਚਾਰਜ ਇੰਸਪੈਕਟਰ ਮਨਦੀਪ ਸਿੰਘ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ ਜਿਹੜਾ ਕਿ ਰੋੜਾ ਵਾਲੇ ਦਾ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਉਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹਿਰੋਇਨ ਦੀ ਰੀਸੀਵ ਕਰ ਲਈ ਹੈ ਤੇ ਅੱਜ ਰਖਬੂਸੇ ਜਿਹੜਾ ਕਿ ਸਰਾਇਮੰਦ ਖਾਨ ਥਾਣੇ ਦੇ ਏਰੀਆ ਦੇ ਵਿੱਚ ਪੈਂਦਾ ਹੈ ਉੱਥੇ ਉਹ ਇਹਦੀ ਡਿਲੀਵਰੀ ਕਰਨ ਦੀ ਫਰਾਗ ਦੇ ਵਿੱਚ ਹੈ ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ ਸੀਆਈ ਦੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ ਜਿਹਦੇ ਤੇ ਉਹ ਕਨਸਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ ਤੇ ਨਾਲ ਹੀ 15 ਕਿਲੋ ਹਿਰੋਇਨ ਜਿਹੜੀ ਹੈ ਉਹ ਬਰਾਮਦ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਹਦੀ ਮੁੱਢਲੀ ਪਛਗਿਸਤੋ ਇਹ ਗੱਲ ਸਾਹਮਣੇ ਆਈ ਹੈ ਕਿ ਯੂਐਸਏ ਬੇਸਡ ਸਮਗਲਰ ਹੈ ਗੁਰਨਾਮ ਸਿੰਘ ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪਕੇ ਦਾ ਰਹਿਣ ਵਾਲਾ ਹੈ ਉਹ ਉਹਦੇ ਕਹਿਣ ਤੇ ਇਹ ਹਿਰੋਇਨ ਦੀ ਸਮਗਲੀ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ ਜਿਹਦਾ ਨਾਮ ਪਹਿਲਵਾਨ ਨੇ ਦੱਸਿਆ ਉਹਦੇ ਤੋਂ ਡਰੋਨ ਰਾਹੀਂ ਕਨਸਲਮੈਂਟ ਰੀਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵਕ-ਵਕ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ ਪਿਛਲੇ ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬਿਗ ਫਿਸ਼ ਨੂੰ ਗ੍ਰਿਫਤਾਰ ਕਰਨ ਚ ਸਫਲਤਾ ਹਾਸਲ ਕੀਤੀ ਹੈ ਤੇ ਇਸੇ ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਇਹ ਜਾਰੀ ਰਹੇਗਾ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰੰਤਾਨ ਪੁਲਿਸ ਨੇ 130 ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਹੈ ਜਿਹਦੇ ਤਹਿਤ 182 ਦੋਸ਼ੀ ਗ੍ਰਿਫਤਾਰ ਕੀਤੇ ਹਨ ਤਕਰੀਬਨ 28 ਕਿਲੋ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ 77 ਕਿਲੋ ਹਫੀਮ ਤੇ ਸ਼ੀਅਲੀ ਲੱਖ ਜਿਹੜੇ ਕੀ ਡਰੱਗ ਮਨੀ ਰਿਕਵਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਸ ਤੋਂ ਇਲਾਵਾ ਵਕਫਾਕ ਮੁਕਦਮਿਆਂ ਚ ਹਵਾਲਾ ਨੈਟਵਰਕ ਜਿਹੜਾ ਹੈ ਕਿ ਡਰੱਗ ਮਨੀ ਨੂੰ ਅੱਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਭੇਜਣ ਦੇ ਵਿੱਚ ਕੰਮ ਹੁੰਦਾ ਉਹਦੇ ਵੀ ਨੋ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ ਉਹ ਗ੍ਰਿਫਤਾਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਤੇ ਅਸੀਂ ਪਬਲਿਕ ਨੂੰ ਯਕੀਨ ਦਵਾਉਂਦੇ ਹਾਂ ਕਿ ਜਿਹੜਾ ਸਾਡਾ ਯੁੱਧ ਹੈ ਇਹ ਇਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਕੰਮ ਦੇ ਵਿੱਚ ਲਿਪਤ ਨੇ ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ ਇਹ ਮੁੱਢਲੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਜੀ ਇਹ ਕਾਫੀ ਕਨਸਾਈਨਮੈਂਟ ਆਗੇ ਪਿੱਛੇ ਕਰਦਾ ਰਿਹਾ ਹੈ ਤੇ ਕਾਫੀ ਸਮਾਂ ਤੋਂ ਐਕਟਿਵ ਸੀਗਾ ਬਾਕੀ ਇਹਦੀ ਜਿਹੜੇ ਮੋਬਾਈਲ ਦੀ ਫੋਰੈਂਸਿਕ ਜਾਂਚ ਇਹਦੀ ਕੰਪਲੀਟ ਜਿਹੜੀ ਇੰਟਰੋਗੇਸ਼ਨ ਉਸ ਤੋਂ ਬਾਅਦ ਅਸੀਂ ਸਾਨੂੰ ਉਮੀਦ ਹੈ ਕਿ ਇਸ ਮੁਕਦਮੇ ਇਸ ਕੇਸ ਦੇ ਵਿੱਚ ਹੋਰ ਗ੍ਰਿਫਤਾਰੀਆਂ ਤੇ ਹੋਰ ਰਿਕਵਰੀ ਹੋਣ ਦੀ ਸਾਨੂੰ ਉਮੀਦ ਹੈ ਸਰ ਬਹੁਤ ਸਾਰੇ ਕੇਸਾਂ ਦੇ ਵਿੱਚ ਤੁਸੀਂ ਬਾਰਡਰ ਪਾਰ ਤੋਂ ਜਿਹੜੀ ਇਹ ਰੋਣ ਆਉਂਦੀ ਹੈ ਉਹ ਪੁਲਿਸ ਵੱਲੋਂ ਤਰਨਤਨ ਪੁਲਿਸ ਵੱਲੋਂ ਫੜੀ ਗਈ ਹੈ ਅਰੇ ਸਿਲਸਿਲਾ ਰੁਕਦਾ ਕਿਉਂ ਨਹੀਂ ਦੇਖੋ ਜੀ ਕ੍ਰਿਮੀਨਲ ਦਾ ਕੰਮ ਕ੍ਰਾਈਮ ਕਰਨਾ ਹੁੰਦਾ ਤੇ ਸਾਡਾ ਕੰਮ ਜਿਹੜਾ ਉਹਨਾਂ ਨੂੰ ਫੜਨਾ ਹੁੰਦਾ ਜੇ ਇਹ ਸਮਾਨ ਮੰਗਾਉਂਦੇ ਆ ਤੇ ਸਾਡੀ ਪੁਲਿਸ ਨੂੰ ਫੜਦੀ ਵੀ ਹੈ ਇਹ ਪਾਰ ਬੈਠੇ ਜਿਹੜੇ ਆਈਐਸਆਈ ਦੇ ਏਜੰਟ ਨੇ ਆਈਐਸਆਈ ਦੁਆਰਾ ਪੰਜਾਬ ਨੂੰ ਤਬਾਹ ਕਰਨ ਲਈ ਜਿਹੜੀ ਸਾਜ਼ਿਸ਼ਾਂ ਰਚੀ ਜਾਂਦੀ ਹੈ ਜਿਹੜਾ ਮੂਹ ਤੋਰ ਜਵਾਬ ਪੰਜਾਬ ਪੁਲਿਸ ਲਗਾਤਾਰੀ ਦੇ ਰਹੀ ਹੈ ਤੇ ਤੁਸੀਂ ਵੇਖਿਆ ਹੀ ਹੈ ਕਿ ਜਿਹੜੇ ਕੋਈ ਇਹਨਾਂ ਦੇ ਨਪਾਕੇ ਇਰਾਦਿਆਂ ਚ ਆਪਣੇ ਕੰਮਿਆਬ ਨਹੀਂ ਹੋ ਪਾ ਰਹੇ ਆ ਇਹ ਸਾਡੀ ਪੁਲੀ ਪੰਜਾਬ ਪੁਲਿਸ ਦੀ ਚੌਕਸੀ ਪੰਜਾਬ ਪੁਲਿਸ ਦਾ ਜਿਹੜਾ ਮਨੋਬਲ ਹੈ ਉਹਦੇ ਕਰਕੇ ਹੀ ਸਾਰਾ ਕੰਮ ਹੋ ਰਿਹਾ ਹੈ। ਕਿ ਹੈ ਉਸ ਸਿੰਡੀਗੇਟ ਦਾ ਕੁਝ ਦੂਗਾ ਨੈਟਵਰਕ ਹੈ ਜਾਂ ਅਲੱਗ ਹੈ ਇਹ ਮੁਰਲੀ ਪੁੱਛ ਕਿਸ ਦੇ ਵਿੱਚ ਜਿਹੜੀ ਗੱਲ ਸੀ ਤੁਹਾਡੇ ਨਾਲ ਸਾਂਝੀ ਕਰਤੀ ਹੈ ਬਾਕੀ ਇਹਦਾ ਇਹਨੂੰ ਪੇਸ਼ ਜੁਡੀਸ਼ੀਅਲ ਪੇਸ਼ ਕਰਾ ਕੇ ਇਹਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਸੀਂ ਤੁਹਾਨੂੰ ਦੱਸਿਆ ਨਾ ਕਿ ਬਈ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਨੈਟਵਰਕ ਜਿਹੜਾ ਬੜਾ ਸੋਹਣਾ ਡਵੈਲਪ ਹੋਇਆ ਹੈ ਉਹ ਜਿਹੜੀ ਜਿੱਥੇ-ਜਿੱਥੇ ਜਿਹੜੀ ਕੜੀ ਜੁੜਦੀ ਹੋਏਗੀ ਉਹ ਅਸੀਂ ਜ਼ਰੂਰ ਜੋੜਾਂਗੇ ਤੇ ਡਿਟੇਲ ਦੇ ਵਿੱਚ ਤੁਹਾਨੂੰ ਅਸੀਂ ਬਾਅਦ 'ਚ ਦੱਸਾਂਗੇ ਕਿ ਬਈ ਇਹ ਹੋਰ ਕਿਹਦੇ-ਕਿਹਦੇ ਨਾਲ ਜੁੜਿਆ ਹੋਇਆ ਹੈ ਕਰਾਂਗੇ ਜੀ ਆਈਡੈਂਟੀਫਾਈ ਅਸੀਂ ਕੀਤਾ ਹੈ ਤੁਹਾਨੂੰ ਇਸ ਇਸ ਮੋਰ ਤੇ ਅਸੀਂ ਦੱਸ ਨਹੀਂ ਸਕਦੇ ਗਾ ਸਾਨੂੰ ਥੋੜਾ ਟਾਈਮ ਦਿਓ ਤਫ਼ਤੀਸ਼ ਕਰ ਲੈਂਦੇ ਹਾਂ ਅਸੀਂ ਇਹਦੇ ਵਿੱਚ ਹੋਰ ਮੈਂ ਤੁਹਾਨੂੰ ਦੱਸਿਆ ਰਿਕਵਰੀ ਤੇ ਦੋਸ਼ੀ ਜ਼ਰੂਰ ਪੜਾਂਗੇ